ਸੰਗਤ ਜੀ, ਅੱਜ ਤੁਸੀਂ ਸਵੇਰ ਦੇ 4 ਵਜੇ ਤੋਂ 6 ਵਜੇ ਦੇ ਵਿਚਕਾਰ ਵਾਲੇ ਸਮੇਂ ਦੇ ਲਾਭ ਸੁਣ ਕੇ ਹੈਰਾਨ ਰਹਿ ਜਾਓਗੇ ਜੀ। ਪਰ ਕੁਝ ਕੁ ਸੰਗਤਾਂ ਹਨ ਜਿਨ੍ਹਾਂ ਨੇ ਇਸ ਸਮੇਂ ਦੀ ਪਰਖ ਕੀਤੀ ਹੋਈ ਹੈ ਅਤੇ ਇਸ ਦੇ ਲਾਭ ਉਹਨਾਂ ਨੇ ਪ੍ਰਾਪਤ ਕੀਤੇ ਹਨ ਜੀ। ਸਭ ਤੋਂ ਪਹਿਲਾਂ Punjabi Guru Upay ਚੈਨਲ ਤੇ ਆਈ ਸਭ ਸੰਗਤਾਂ ਨੂੰ ਸਤਿ ਸ਼੍ਰੀ ਅਕਾਲ ਜੀ। ਵੀਡੀਓ ਸ਼ੁਰੂ ਕਰਨ ਤੋਂ ਪਹਿਲਾਂ ਕਮੈਂਟ ਬਾਕਸ ਵਿੱਚ ਉਹ ਪਰਮਾਤਮਾ ਸਭ ਦਾ ਭਲਾ ਕਰੇ ਲਿਖ ਕੇ ਆਪਣੀ ਹਾਜ਼ਰੀ ਜ਼ਰੂਰ ਲਵਾਉਣਾ ਜੀ, ਤਾਂ ਕਿ ਸੰਗਤ ਜੀ ਆਪਣੇ ਮੂੰਹੋਂ ਸਮੁੱਚੀ ਜਨਜਾਤੀਆਂ ਲਈ ਤੰਦਰੁਸਤੀ ਦੀ ਅਰਦਾਸ ਹੋ ਸਕੇ ਜੀ। ਸੰਗਤ ਜੀ, ਅੱਜ ਆਪਾਂ ਆਪਣੇ ਪੂਰੇ ਸਮੇਂ ਦੇ ਵਿੱਚ ਉਹ 2 ਘੰਟਿਆਂ ਦਾ ਰਾਜ ਦੱਸਣ ਜਾ ਰਹੇ ਹਾਂ ਜਿਸ ਵਿੱਚ ਬਾਣੀ ਪੜ੍ਹ ਕੇ ਤੁਸੀਂ ਆਪਣਾ ਜੀਵਨ ਸਫਲ ਬਣਾ ਸਕਦੇ ਹੋ। ਸਮੁੱਚੀ ਦੁਨੀਆ ਸਾਰਾ ਦਿਨ ਪਾਠ ਭਜਨ ਕਰਦੀ ਹੈ ਜੀ, ਪਰ ਅੰਮ੍ਰਿਤ ਵੇਲੇ ਦੀਆਂ ਜ਼ਿਆਦਾਤਰ ਸੰਗਤਾਂ ਸਿਰਫ ਗੱਲਾਂ ਹੀ ਕਰਦੀਆਂ ਹਨ। ਸੰਗਤ ਜੀ, ਤੁਸੀਂ ਆਪਣੇ ਵੱਲ ਵੀ ਇਮਾਨਦਾਰੀ ਨਾਲ ਦੇਖੋ ਅਤੇ ਖੁਦ ਨੂੰ ਸਵਾਲ ਕਰੋ ਕਿ ਤੁਸੀਂ ਕਿੰਨੇ ਵਜੇ ਆਪਣੀ ਅੱਖ ਖੋਲ੍ਹਦੇ ਹੋ। ਸਵੇਰ 4 ਵਜੇ ਤੋਂ 6 ਵਜੇ ਦੇ ਵਿਚਕਾਰ ਦਾ ਸਮਾਂ ਇੰਨਾ ਅੰਮ੍ਰਿਤ ਵਰਗਾ ਹੁੰਦਾ ਹੈ ਕਿ ਤੁਸੀਂ ਸੰਗਤ ਜੀ ਸੋਚ ਵੀ ਨਹੀਂ ਸਕਦੇ। ਇਸ ਸਮੇਂ ਵਿੱਚ ਕੀਤੀਆਂ ਜ਼ਿਆਦਾਤਰ ਅਰਦਾਸਾਂ ਉਸ ਪਰਮਾਤਮਾ ਦੇ ਦਰ ਤੇ ਪ੍ਰਵਾਨ ਹੁੰਦੀਆਂ ਹਨ। ਕੁਝ ਸੰਗਤਾਂ ਅੰਮ੍ਰਿਤ ਵੇਲੇ ਉੱਠ ਜਾਂਦੀਆਂ ਹਨ, ਪਰ ਸਿਰਫ ਆਪਣੇ ਕੰਮਾਂ ਕਾਰਾਂ ਲਈ। ਪਰ ਇਹ ਸਾਡੀ ਬਹੁਤ ਵੱਡੀ ਭੁੱਲ ਹੁੰਦੀ ਹੈ ਜੀ ਕਿ ਅਸੀਂ ਉਸ ਪਰਮਾਤਮਾ ਲਈ ਜਾਂ ਉਸ ਦਾ ਨਾਮ ਸਿਮਰਨ ਕਰਨ ਦੇ ਲਈ ਕਦੇ ਵੀ ਅੰਮ੍ਰਿਤ ਵੇਲੇ ਨਹੀਂ ਉੱਠਦੇ। ਸੰਗਤ ਜੀ, ਹੁਣ ਗੱਲ ਕਰਦੇ ਹਾਂ ਇਸ ਚਮਤਕਾਰੀ ਸਮੇਂ ਬਾਰੇ। ਕਈ ਅਜਿਹੀ ਸੰਗਤ ਵੀ ਹੈ ਜੋ ਕਿ ਕਹਿੰਦੀ ਹੈ ਕਿ ਅਸੀਂ ਕਾਫੀ ਦੇਰ ਪਾਠ ਭਜਨ ਕਰਦੇ ਹਾਂ, ਪਰ ਸਾਨੂੰ ਉਸ ਦਾ ਚੰਗਾ ਫਲ ਨਹੀਂ ਮਿਲਦਾ ਜੋ ਕਿ ਹੋਰਾਂ ਨੂੰ ਬਹੁਤ ਆਸਾਨੀ ਨਾਲ ਮਿਲ ਜਾਂਦਾ ਹੈ। ਅਸੀਂ ਸਾਰਾ ਦਿਨ ਉਸ ਸੱਚੇ ਪਰਮਾਤਮਾ ਜੀ ਅੱਗੇ ਅਰਦਾਸਾਂ ਬੇਨਤੀਆਂ ਕਰਦੇ ਹਾਂ, ਪਰ ਫਿਰ ਵੀ ਸਾਡੇ ਕੰਮਕਾਜ ਸਿਰੇ ਨਹੀਂ ਚੜ੍ਹਦੇ ਜੀ। ਭਾਵ ਕਿ ਜੋ ਸਾਡੀਆਂ ਮੰਨਤਾਂ ਹੁੰਦੀਆਂ ਹਨ, ਅਰਦਾਸਾਂ ਹੁੰਦੀਆਂ ਅਤੇ ਜੋ ਅਰਜ਼ੀਆਂ ਉਸ ਪਰਮਾਤਮਾ ਅੱਗੇ ਅਸੀਂ ਲਗਾਉਂਦੇ ਹਾਂ, ਉਹ ਕਦੇ ਸਫਲ ਨਹੀਂ ਹੁੰਦੀਆਂ। ਸੰਗਤ ਜੀ, ਵਾਹਿਗੁਰੂ ਸੱਚੇ ਪਾਤਸ਼ਾਹ ਜੀ ਨੇ ਆਪਾਂ ਨੂੰ ਅੰਮ੍ਰਿਤ ਵੇਲੇ ਉੱਠਣ ਦਾ ਬਲ ਬਖਸ਼ਿਆ ਹੈ, ਪਰ ਉਹ ਬਲ ਕਿੰਨਾ ਸੰਗਤਾਂ ਨੂੰ ਗ੍ਰਹਿਣ ਹੋਇਆ ਹੈ ਜਾਂ ਕਿਹੜੀਆਂ ਉਹ ਸੰਗਤਾਂ ਹਨ ਜਿਨ੍ਹਾਂ ਦੇ ਨੇਤਰ ਅੰਮ੍ਰਿਤ ਵੇਲੇ ਖੁੱਲ੍ਹ ਜਾਂਦੇ ਹਨ। ਇਹ ਗੱਲ ਸਮਝਣ ਵਾਲੀ ਹੈ ਕਿ ਜੇਕਰ ਸਾਡੇ ਨੇਤਰ ਅੰਮ੍ਰਿਤ ਵੇਲੇ ਨਹੀਂ ਖੁੱਲ੍ਹਦੇ ਤਾਂ ਆਪਾਂ ਇਹ ਵੀ ਕਹਿ ਸਕਦੇ ਹਾਂ ਕਿ ਉਸ ਪਰਮਾਤਮਾ ਦਾ ਸਾਡੇ ਤੇ ਮਿਹਰ ਭਰਿਆ ਹੱਥ ਹੀ ਨਹੀਂ ਹੈ ਜੀ। ਪਿਆਰੀ ਸਾਧ ਸੰਗਤ ਜੀ, ਜੋ ਵੀ ਆਪਣੇ ਚੰਗੇ ਕਥਾਵਾਚਕ ਹਨ, ਜੋ ਕਿ ਭਗਤੀ ਕਰਕੇ ਵਾਹਿਗੁਰੂ ਜੀ ਦੇ ਬਹੁਤ ਨਜ਼ਦੀਕ ਹਨ, ਤੁਸੀਂ ਉਹਨਾਂ ਨੂੰ ਸੁਣਦੇ ਹੋਵੋਗੇ। ਉਹ ਹਮੇਸ਼ਾ ਇਹੀ ਕਹਿੰਦੇ ਨੇ ਕਿ ਅੰਮ੍ਰਿਤ ਵੇਲੇ ਉੱਠ ਕੇ ਜਪਜੀ ਸਾਹਿਬ ਜੀ ਦਾ ਪਾਠ ਕਰਿਆ ਕਰੋ, moolmantar ਜੀ ਦਾ ਪਾਠ ਕਰਿਆ ਕਰੋ। ਪਰ ਸੰਗਤ ਜੀ, ਆਪਾਂ ਅਜਿਹੇ 2 ਘੰਟਿਆਂ ਦੀ ਵਿਸਥਾਰ ਪੂਰਵਕ ਚਰਚਾ ਕਰਾਂਗੇ ਜਿਨ੍ਹਾਂ ਵਿੱਚ ਤੁਸੀਂ ਪਾਠ ਬੰਦਗੀ ਕਰਕੇ ਵਾਹਿਗੁਰੂ ਜੀ ਦੇ ਬਹੁਤ ਨਜ਼ਦੀਕ ਪਹੁੰਚ ਸਕਦੇ ਹੋ। ਸੰਗਤ ਜੀ, ਜਿਹੜਾ ਸਮਾਂ 4 ਵਜੇ ਤੋਂ 6 ਵਜੇ ਦੇ ਵਿਚਕਾਰ ਦਾ ਹੁੰਦਾ ਹੈ, ਉਸ ਵਿੱਚ ਜ਼ਿਆਦਾਤਰ ਦੁਨੀਆ ਸੁੱਤੀ ਪਈ ਹੁੰਦੀ ਹੈ। ਇਸ ਲਈ ਉਸ ਵੇਲੇ ਜੋ ਆਪਣਾ ਧਿਆਨ ਹੁੰਦਾ ਹੈ, ਉਹ ਆਪਣੀ ਸੂਖਮ ਆਤਮਾ ਦਾ ਜ਼ਿਆਦਾਤਰ ਲੱਗਦਾ ਹੈ ਜੀ। ਜੋ ਆਪਣੇ ਅੰਦਰ ਸੂਖਮ ਆਤਮਾ ਹੁੰਦੀ ਹੈ, ਜਿਸ ਨੂੰ ਜਗਾਉਣ ਦੇ ਲਈ ਪੂਰੀ ਸ਼ਾਂਤੀ ਚਾਹੀਦੀ ਹੁੰਦੀ ਹੈ, ਤਾਂ ਉਹ ਸ਼ਾਂਤੀ ਆਪਾਂ ਨੂੰ ਸਵੇਰੇ 4 ਵਜੇ ਤੋਂ ਸਵੇਰ ਦੇ 6 ਵਜੇ ਤੱਕ ਮਿਲਦੀ ਨਜ਼ਰ ਆਉਂਦੀ ਹੈ ਜੀ। ਇਸ ਲਈ ਸੰਗਤ ਜੀ, ਜੇਕਰ ਤੁਸੀਂ 4 ਵਜੇ ਆਪਣੇ ਨੇਤਰ ਖੋਲ੍ਹ ਲੈਂਦੇ ਹੋ, ਭਾਵ ਕਿ ਪ੍ਰਮਾਤਮਾ ਜੀ ਤੁਹਾਡੇ ਤੇ ਕਿਰਪਾ ਕਰ ਦਿੰਦੇ ਹਨ, ਤਾਂ ਉਸੇ ਵੇਲੇ ਹੀ ਨਹਾ ਧੋ ਕੇ ਇਸ਼ਨਾਨ ਕਰਕੇ ਸੱਚੇ ਮਨ ਦੇ ਨਾਲ ਵਾਹਿਗੁਰੂ ਜੀ ਦਾ ਜਾਪ ਕਰਨਾ ਸ਼ੁਰੂ ਕਰ ਦੇਵੋ। ਉਸ ਵੇਲੇ ਕੋਈ ਵੀ ਅਜਿਹੀ ਆਵਾਜ਼ ਜਾਂ ਅਜਿਹਾ ਸ਼ੋਰ ਨਹੀਂ ਹੋਵੇਗਾ ਜੋ ਤੁਹਾਡਾ ਧਿਆਨ ਹਟਾ ਸਕੇ। ਉਸ ਵੇਲੇ ਤੁਹਾਡਾ ਮਨ ਪੂਰਾ ਇਕਾਗਰ ਹੋ ਜਾਵੇਗਾ। ਤੁਸੀਂ ਜਪਜੀ ਸਾਹਿਬ ਜੀ ਦਾ ਪਾਠ ਸ਼ੁਰੂ ਕਰ ਸਕਦੇ ਹੋ। 4 ਵਜੇ ਤੋਂ 6 ਵਜੇ ਦੇ ਲਾਭ ਉਹੀ ਸੰਗਤਾਂ ਸਮਝ ਸਕਦੀਆਂ ਹਨ ਜਿਨ੍ਹਾਂ ਨੂੰ ਉਸ ਪਰਮਾਤਮਾ ਨਾਲ ਜੁੜਨ ਦਾ ਮੌਕਾ ਮਿਲਿਆ ਹੋਵੇ। ਅਤੇ ਤੁਸੀਂ 4 ਵਜੇ ਉੱਠ ਕੇ ਵਾਹਿਗੁਰੂ ਜੀ ਦਾ ਜਾਪ ਕਰੋਗੇ ਜਾਂ 7 ਵਜੇ ਉੱਠ ਕੇ ਵਾਹਿਗੁਰੂ ਜੀ ਦਾ ਜਾਪ ਕਰਦੇ ਹੋ, ਤਾਂ ਉਹਨਾਂ ਦੇ ਵਿੱਚ ਸੰਗਤ ਜੀ ਜੋ ਅੰਤਰ ਆਉਂਦਾ ਹੈ, ਉਹ ਜ਼ਮੀਨ ਆਸਮਾਨ ਦਾ ਹੁੰਦਾ ਹੈ ਜੀ। 4 ਵਜੇ ਉੱਠ ਕੇ ਮਨ ਇੰਨਾ ਸ਼ਾਂਤ ਹੁੰਦਾ ਹੈ, ਇੰਝ ਲੱਗਦਾ ਹੈ ਜਿਵੇਂ ਖੁਦ ਵਾਹਿਗੁਰੂ ਸੱਚੇ ਪਾਤਸ਼ਾਹ ਜੀ ਸਾਨੂੰ ਆਪਣੇ ਕੋਲ ਬਿਠਾਈ ਬੈਠੇ ਹੋਣ। ਇਸ ਲਈ ਮੇਰੀ ਸੰਗਤਾਂ ਨੂੰ ਇਹੀ ਬੇਨਤੀ ਹੈ ਕਿ ਸਵੇਰੇ 4 ਵਜੇ ਤੋਂ 6 ਵਜੇ ਦੇ ਵਿਚਕਾਰ ਤੁਸੀਂ ਬਾਣੀ ਜ਼ਰੂਰ ਪੜ੍ਹਨੀ ਹੈ ਜੀ। ਕਿਸੇ ਵੀ ਹਾਲਤ ਵਿੱਚ 15 ਮਿੰਟ ਨਾਮ ਜਪ ਕਰਨਾ ਬਹੁਤ ਜ਼ਰੂਰੀ ਹੈ। ਉਸੇ ਨਾਲ ਹੀ ਤੁਹਾਨੂੰ ਸ਼ਾਂਤੀ ਮਿਲੇਗੀ। ਜੋ ਵੀ ਰੁਕੇ ਹੋਏ ਕੰਮ ਹੋਣਗੇ, ਉਹ ਸਾਰੇ ਪੂਰੇ ਹੋਣ ਲੱਗ ਪੈਣਗੇ ਜੀ ਅਤੇ ਤੁਹਾਡੇ ਘਰ ਧਨ ਦੌਲਤ ਵੀ ਆਵੇਗਾ ਜੀ। ਇਸੇ ਤਰ੍ਹਾਂ ਹੀ ਸੰਗਤ ਜੀ, ਮੈਨੂੰ ਉਮੀਦ ਹੈ ਕਿ ਤੁਸੀਂ 4 ਵਜੇ ਤੋਂ 6 ਵਜੇ ਦੇ ਵਿਚਕਾਰ ਦਾ ਸਮਾਂ ਜਾਣ ਲਿਆ ਹੋਵੇਗਾ। ਜੇਕਰ ਜ਼ਿੰਦਗੀ ਵਿੱਚ ਲਾਭ ਪ੍ਰਾਪਤ ਕਰਨੇ ਹਨ ਤਾਂ ਅੰਮ੍ਰਿਤ ਵੇਲੇ, ਜੋ ਕਿ 4 ਵਜੇ ਤੋਂ 6 ਵਜੇ ਦੇ ਵਿਚਕਾਰ ਦਾ ਸਭ ਤੋਂ ਵਧੀਆ ਸਮਾਂ ਹੁੰਦਾ ਹੈ, ਤੁਸੀਂ ਪਾਠ ਜ਼ਰੂਰ ਕਰਨਾ ਹੈ। ਇਸੇ ਨਾਲ ਹੀ ਸੰਗਤ ਜੀ, ਆਪਣੀ ਅੱਜ ਦੀ ਵੀਡੀਓ ਸਮਾਪਤ ਹੁੰਦੀ ਹੈ। ਜੇਕਰ ਤੁਹਾਨੂੰ ਵੀਡੀਓ ਵਧੀਆ ਲੱਗੀ ਤਾਂ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰਿਓ ਅਤੇ ਸਾਡੀ ਵੀਡੀਓ ਨੂੰ ਸ਼ੇਅਰ ਜ਼ਰੂਰ ਕਰਿਓ ਜੀ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ।